ਹਾਂਜੀ ਸਰ, ਜਿਹੜਾ ਸੁਸਾਈਡ ਹੋਇਆ ਹੈ, ਕੀ ਹੈਗਾ ਮਾਮਲਾ, ਜਾਣਕਾਰੀ?
ਸਾਨੂੰ ਲੜਕੀ ਜਿਹੜੀ ਹੈਗੀ ਸ਼ੋਭਾ ਹੈ ਉਹਦਾ ਨਾਂ, ਤੇ ਉਹਦਾ ਪਿਤਾ ਜੀ ਗਏ ਸੀ ਥਾਣੇ ਸਾਡੇ ਕੋਲ।
ਜੀ। ਜੀ।
ਤੇ ਕਹਿੰਦੇ ਇੱਦਾਂ ਕਰਕੇ ਲੌਕ ਲੱਗਾ ਪਿਆ ਘਰ, ਸਾਡੇ ਨਾਲ ਚਲੋ। ਉਹਦੇ ਸੰਬੰਧ ਵਿੱਚ ਅਸੀਂ ਆਏ ਹਾਂ ਮੌਕੇ ਤੇ।
ਜੀ।
ਮੌਕੇ ਤੇ ਜਿਹੜਾ ਪੁਲਿਸ ਟੀਮ ਨਾਲ ਆਏ ਹਾਂ, ਦਰਵਾਜ਼ਾ ਤੋੜ ਕੇ ਦੇਖਿਆ ਤੇ ਕੁੜੀ ਜਿਹੜੀ ਹੈ ਹੈਂਗਿੰਗ ਕੀਤਾ ਹੋਇਆ ਸੀ ਆਪਣੇ ਆਪ ਨੂੰ।
ਅੱਛਾ।
ਉਹ ਚੈੱਕ ਕੀਤਾ ਆ, ਡਾਕਟਰਾਂ ਦੀ ਟੀਮ ਵੀ ਆਈ, ਐਂਬੂਲੈਂਸ ਮੰਗਾਈ ਸੀ।
ਜੀ।
ਤੇ ਮੌਕੇ ਤੇ ਉਹ ਜਿਹੜੀ ਕੁੜੀ ਡੈਡ ਉਹਨਾਂ ਨੇ ਦੱਸਿਆ ਤੇ ਉਹਨੂੰ ਲੈ ਕੇ ਸਿਵਲ ਹਸਪੀਟਲ ਜਾ ਰਹੇ ਆ। ਸੀਨੀਅਰ ਅਫਸਰਾਂ ਦੀ ਜਿਹੜੀ ਨੌਲੇਜ ਵਿੱਚ ਆ ਸਾਰਾ ਜੀ।
ਕੀ ਕਾਰਨ ਹੈ ਸਰ ਸੁਸਾਈਡ ਦਾ?
ਕਾਰਨ ਇਹ ਨਹੀਂ ਹਲੇ ਪਤਾ ਲੱਗਾ, ਮਾਤਾ ਪਿਤਾ ਨੇ ਦੱਸਿਆ ਵੀ ਜਿੱਦਾਂ ਕਰਕੇ ਅਸੀਂ ਬਾਹਰ ਸੀਗੇ, ਉਹ ਵੈਰੀਫਾਈ ਕਰ ਰਹੇ ਆ। ਕੋਈ ਸੁਸਾਈਡ ਨੋਟ ਨਹੀਂ ਮਿਲਿਆ ਅਜੇ ਤੱਕ।
ਜੀ। ਕਿੰਨੇ ਸਮੇਂ ਤੋਂ ਸਰ ਜਿਹੜਾ ਇਹ ਸੁਸਾਈਡ ਹੋਇਆ ਹੈ?
ਇਹਦੇ ਮਾਂ ਪਿਓ ਲੜਕੀ ਦੇ ਬਾਹਰ ਕੰਮ ਕਾਰ ਕਰਦੇ ਆ।
ਜੀ।
ਤੇ ਸ਼ਾਮ ਨੂੰ ਆਏ ਆ, ਸ਼ਾਮ ਨੂੰ ਉਹਨਾਂ ਨੇ ਦੇਖਿਆ ਆਣ ਕੇ।
ਕਿਹੜੀ ਜਗ੍ਹਾ ਦੇ ਉੱਤੇ ਹੈ ਜਿਹੜਾ ਹੋਇਆ?
ਇਹ ਛੋਟੀ ਬਾਰਾਂਦਰੀ ਪਾਰਟ 25 ਨੰਬਰ ਕੋਠੀ।
कितनी एज है लड़की की?
15 ਤੋਂ 16 ਸਾਲ ਦੱਸ ਰਹੇ ਆ।
ठीक है।
ਹਾਂ, ਚੈੱਕ ਕਰ ਰਹੇ ਆ, ਕੋਈ ਮਿਲਿਆ ਪ੍ਰੂਫ ਤਾਂ ਉਹਦੇ ਸੰਬੰਧ 'ਚ ਕਾਰਵਾਈ ਕੀਤੀ ਜਾਊਗੀ।
ਠੀਕ ਹੈ। ਹਾਂਜੀ ਸਰ, ਜਿਹੜਾ ਸੁਸਾਈਡ ਹੋਇਆ ਹੈ, ਕੀ ਹੈਗਾ ਮਾਮਲਾ, ਜਾਣਕਾਰੀ?
ਸਾਨੂੰ ਲੜਕੀ ਜਿਹੜੀ ਹੈਗੀ ਸ਼ੋਭਾ ਹੈ ਉਹਦਾ ਨਾਂ, ਤੇ ਉਹਦਾ ਪਿਤਾ ਜੀ ਗਏ ਸੀ ਥਾਣੇ ਸਾਡੇ ਕੋਲ।
ਜੀ। ਜੀ।
ਤੇ ਕਹਿੰਦੇ ਇੱਦਾਂ ਕਰਕੇ ਲੌਕ ਲੱਗਾ ਪਿਆ ਘਰ, ਸਾਡੇ ਨਾਲ ਚਲੋ। ਉਹਦੇ ਸੰਬੰਧ ਵਿੱਚ ਅਸੀਂ ਆਏ ਹਾਂ ਮੌਕੇ ਤੇ।
ਜੀ।
ਮੌਕੇ ਤੇ ਜਿਹੜਾ ਪੁਲਿਸ ਟੀਮ ਨਾਲ ਆਏ ਹਾਂ, ਦਰਵਾਜ਼ਾ ਤੋੜ ਕੇ ਦੇਖਿਆ ਤੇ ਕੁੜੀ ਜਿਹੜੀ ਹੈ ਹੈਂਗਿੰਗ ਕੀਤਾ ਹੋਇਆ ਸੀ ਆਪਣੇ ਆਪ ਨੂੰ।
ਅੱਛਾ।
ਉਹ ਚੈੱਕ ਕੀਤਾ ਆ, ਡਾਕਟਰਾਂ ਦੀ ਟੀਮ ਵੀ ਆਈ, ਐਂਬੂਲੈਂਸ ਮੰਗਾਈ ਸੀ।
ਜੀ।
ਤੇ ਮੌਕੇ ਤੇ ਉਹ ਜਿਹੜੀ ਕੁੜੀ ਡੈਡ ਉਹਨਾਂ ਨੇ ਦੱਸਿਆ ਤੇ ਉਹਨੂੰ ਲੈ ਕੇ ਸਿਵਲ ਹਸਪੀਟਲ ਜਾ ਰਹੇ ਆ। ਸੀਨੀਅਰ ਅਫਸਰਾਂ ਦੀ ਜਿਹੜੀ ਨੌਲੇਜ ਵਿੱਚ ਆ ਸਾਰਾ ਜੀ।
ਕੀ ਕਾਰਨ ਹੈ ਸਰ ਸੁਸਾਈਡ ਦਾ?
ਕਾਰਨ ਇਹ ਨਹੀਂ ਹਲੇ ਪਤਾ ਲੱਗਾ, ਮਾਤਾ ਪਿਤਾ ਨੇ ਦੱਸਿਆ ਵੀ ਜਿੱਦਾਂ ਕਰਕੇ ਅਸੀਂ ਬਾਹਰ ਸੀਗੇ, ਉਹ ਵੈਰੀਫਾਈ ਕਰ ਰਹੇ ਆ। ਕੋਈ ਸੁਸਾਈਡ ਨੋਟ ਨਹੀਂ ਮਿਲਿਆ ਅਜੇ ਤੱਕ।
ਜੀ। ਕਿੰਨੇ ਸਮੇਂ ਤੋਂ ਸਰ ਜਿਹੜਾ ਇਹ ਸੁਸਾਈਡ ਹੋਇਆ ਹੈ?
ਇਹਦੇ ਮਾਂ ਪਿਓ ਲੜਕੀ ਦੇ ਬਾਹਰ ਕੰਮ ਕਾਰ ਕਰਦੇ ਆ।
ਜੀ।
ਤੇ ਸ਼ਾਮ ਨੂੰ ਆਏ ਆ, ਸ਼ਾਮ ਨੂੰ ਉਹਨਾਂ ਨੇ ਦੇਖਿਆ ਆਣ ਕੇ।
ਕਿਹੜੀ ਜਗ੍ਹਾ ਦੇ ਉੱਤੇ ਹੈ ਜਿਹੜਾ ਹੋਇਆ?
ਇਹ ਛੋਟੀ ਬਾਰਾਂਦਰੀ ਪਾਰਟ 25 ਨੰਬਰ ਕੋਠੀ।
कितनी एज है लड़की की?
15 ਤੋਂ 16 ਸਾਲ ਦੱਸ ਰਹੇ ਆ।
ठीक है।
ਹਾਂ, ਚੈੱਕ ਕਰ ਰਹੇ ਆ, ਕੋਈ ਮਿਲਿਆ ਪ੍ਰੂਫ ਤਾਂ ਉਹਦੇ ਸੰਬੰਧ 'ਚ ਕਾਰਵਾਈ ਕੀਤੀ ਜਾਊਗੀ।
ਠੀਕ ਹੈ।